ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਅੱਜ ਮਨ ਬੜਾ ਦੁੱਖ ਆ ਕਿਉਂਕਿ ਸਾਡੇ ਇੰਸਪੈਕਟਰ ਸਾਹਿਬ ਸ਼ਹੀਦ ਹੋ ਗਏ ਨੇ, ਸੂਬਾ ਸਿੰਘ ਜੀ। ਪਟਿਆਲਾ ਜੇਲ੍ਹ ਵਿੱਚ ਅੱਤਵਾਦੀ ਸੰਦੀਪ ਸਿੰਘ ਸੰਨੀ ਨੇ ਲੜਾਈ ਕੀਤੀ, ਉਹਨਾਂ ਨੂੰ ਜ਼ਖਮੀ ਕੀਤਾ ਅਤੇ ਦੁੱਖ ਨਾ ਸਹਾਰਦੇ ਹੋਏ, ਬਜ਼ੁਰਗ ਸੀਗੇ, ਉਹ ਸ਼ਹੀਦ ਹੋ ਗਏ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ, ਜਿਹੜੇ ਸੰਨੀ ਨੇ ਤਿੰਨ ਮੁਲਾਜ਼ਮਾਂ ਨੂੰ ਜ਼ਖਮੀ ਕੀਤਾ ਸੀਗਾ, ਇੱਕ ਮੁਜ- ਮੁਲਾਜ਼ਮ ਸ਼ਹੀਦ ਹੋ ਗਿਆ, ਦੂਜਿਆਂ ਦਾ ਵੀ ਵੱਧ ਤੋਂ ਵੱਧ ਖਿਆਲ ਕੀਤਾ ਜਾਵੇ, ਸਿਹਤ ਉਹਨਾਂ ਦੀ ਠੀਕ ਕਰਾਈ ਜਾਵੇ। ਜਿਹੜੀ ਸਜ਼ਾ, ਸੰਵਿਧਾਨਿਕ ਸਜ਼ਾ ਸੰਦੀਪ ਸੰਨੀ ਵੀ ਕੱਟ ਰਿਹਾ, ਸੰਵਿਧਾਨਿਕ ਸਜ਼ਾ ਪੂਰਬ ਡੀਐਸਪੀ ਇੰਸਪੈਕਟਰ ਸਾਹਿਬ ਹੋਰ ਲੋਕ ਕੱਟ ਰਹੇ ਆ, ਪਰ ਸੰਦੀਪ ਸੰਨੀ ਅੱਤਵਾਦੀ ਨੂੰ ਕਿਸੇ ਤੇ ਹਮਲਾ ਕਰਨ ਦਾ ਕੋਈ ਅਧਿਕਾਰ ਨਹੀਂ। ਉਹ ਆਪਣੀ ਸਜ਼ਾ ਭੁਗਤ ਰਿਹਾ, ਉਹ ਆਪਣੀ ਸਜ਼ਾ ਭੁਗਤ ਰਹੇ ਆ। ਲੇਕਿਨ ਬਹੁਤ ਦੁੱਖ ਦੀ ਗੱਲ ਆ। ਮੈਂ ਸੂਬਾ ਸਿੰਘ ਜੀ ਦੇ ਪਰਿਵਾਰ ਨਾਲ ਦੁੱਖ ਵੰਡਾਉਂਦਾ ਵਾਂ ਅਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੋ। ਲੇਕਿਨ ਮੈਂ ਪੰਜਾਬ ਪੁਲਿਸ ਦੇ ਡੀਜੀਪੀ ਸਾਹਿਬ ਅਤੇ ਡੀਜੀਪੀ ਜੇਲ੍ਹਾਂ ਨੂੰ ਕਹਿਣਾ ਚਾਹੁੰਦਾ ਵਾਂ, ਐਸੋ ਜਿਹੇ ਆਤੰਕਵਾਦੀ ਜਿਹੜੇ ਬਹੁਤ ਖੁੰਖਾਰ ਬੰਦੇ ਨੇ, ਜਿਹਨੇ ਮਿੰਟਾਂ ਸਕਿੰਟਾਂ 'ਚ ਸਾਡੇ ਸੂਰੀ ਸਾਹਿਬ ਨੂੰ ਸ਼ਹੀਦ ਕਰਤਾ ਸੀ, ਇਸ ਬੰਦਿਆਂ ਦਾ ਵੱਧ ਤੋਂ ਵੱਧ ਇਹਨੂੰ ਸਜ਼ਾ ਕਰਾਓ, ਸਾਰੀ ਉਮਰ ਜੇਲ੍ਹ 'ਚ ਰੱਖੋ ਇਹਨਾਂ ਨੂੰ, ਤਾਂ ਕਿ ਇਹਨਾਂ ਦਾ ਨਾਨੀ ਯਾਦ ਆ ਜੇ। ਜਿਹੜਾ ਇਹ ਆਰੋਪ ਕੋਈ ਲਾ ਰਿਹਾ ਜੀ, ਸੰਨੀ ਨੂੰ ਸਾਡੇ ਕੁੱਟਿਆ ਜੀ, ਕੀ ਪਤਾ ਲੜ ਪਏ ਹੋਣੇ ਆਪਸ ਵਿੱਚ ਹੀ, ਕਿਉਂਕਿ ਬਾਹਰ ਬੈਠਾ ਜਿਹੜਾ ਗੱਲਾਂ ਕਰਦਾ, ਕੋਈ ਅੰਦਰ ਕੈਮਰੇ ਦੀ ਗੱਲ ਹੋਵੇ ਤਾਂ ਵੀ ਆ। ਤੇ ਲੇਕਿਨ ਮੈਂ ਦੁਬਾਰਾ ਤੋਂ ਫਿਰ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਵੀ ਇਹਨੂੰ ਸਖਤ ਤੋਂ ਸਖਤ, ਚਾਹੇ ਉਮਰ ਭਰ ਦੀ ਸਜ਼ਾ ਦਿਓ, ਚਾਹੇ ਮੌਤ ਦੀ ਸਜ਼ਾ ਦਿਓ। ਜਿਹੜੇ ਪਟਿਆਲਾ ਜੇਲ੍ਹ ਦੇ ਬਾਹਰ ਧਰਨਾ ਲਾ ਕੇ ਬੈਠੇ ਹੋਏ ਆ, ਮੈਂ ਹੈਗਾ ਗੁਹਾਟੀ ਆਇਆ ਹੋਇਆ ਦੋ ਤਿੰਨ ਦਿਨ ਤੋਂ, ਮੈਂ ਵੀ ਧਰਨੇ ਦਾ ਸੋਸ਼ਲ ਮੀਡੀਆ ਦੇਖ ਰਿਹਾ ਵਾਂ, ਮੈਂ ਵੀ ਉੱਥੇ ਜਾਊਂਗਾ ਪਟਿਆਲਾ ਜੇਲ੍ਹ ਦੇ ਬਾਹਰ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਹੱਕ ਵਿੱਚ ਵੀ ਮੈਂ ਵੀ ਧਰਨਾ ਲਾ ਕੇ ਬੈਠੂੰਗਾ, ਕਿਉਂਕਿ ਜਿਹੜੀ ਸਜ਼ਾ ਵਾ ਉਹ ਕੋਰਟ ਨੇ ਦੇ ਦਿੱਤੀ ਗਈ ਆ, ਕਿਸੇ ਨੂੰ ਵੀ ਦਿੱਤੀ ਆ, ਏ ਬੀ ਸੀ ਮਾਰਨ ਦਾ ਅਧਿਕਾਰ ਨਹੀਂ ਆ। ਸੰਦੀਪ ਸਨੀ ਦਾ ਪ੍ਰੋਟੈਸਟ ਜਿਹੜਾ ਬਾਹਰ ਕਰਦੇ, ਬਿਲਕੁਲ ਗਲਤ ਗੱਲ ਆ ਇਹ, ਮੈਂ ਇਹਦੀ ਨਿੰਦਾ ਕਰਦਾ ਵਾਂ। ਮੈਂ ਪਟਿਆਲਾ ਪੁਲਿਸ ਨੂੰ ਕਹਿਣਾ ਚਾਹੁੰਦਾ ਹੱਥ ਜੋੜ ਕੇ ਵੀ ਇਹ ਧਰਨਾ ਮਿੰਟੋ ਮਿੰਟੀ ਚੁਕਾਇਆ ਜਾਵੇ, ਨਹੀਂ ਧਰਨੇ ਦੇ ਵਿਰੋਧ ਵਿੱਚ ਆ ਕੇ ਬੈਠੂੰਗਾ, ਇਕੱਲਾ ਹੀ ਬੈਠੂੰਗਾ ਕਿ ਨਾ ਕਿਸੇ ਹੋਰ ਕਾਲ ਨਹੀਂ ਕਰਦਾ ਵੀ ਭਾਈ ਤੂੰ ਆਇਆ, ਤੂੰ ਆਇਆ, ਇਕੱਲਾ ਹੀ ਬੈਠੂੰਗਾ ਆ ਕੇ ਵੀ ਸੰਦੀਪ ਸਨੀ ਲਿਖ ਕੇ ਮੁਰਦਾਬਾਦ, ਅੱਤਵਾਦੀ ਸੰਦੀਪ ਸੰਨੀ, ਇਹਨੂੰ ਫਾਂਸੀ ਦਿਓ, ਫਾਂਸੀ ਦਿਓ।